ਲੈ ਵੀ ਚੋਬਰੋ, Fat ਦੇ ਵਿੱਚ ਪੂਰਾ ਸਰੀਰ ਮੜਿਆ ਪਿਆ ਤੇ ਢਿੱਡ ਪੂਰਾ ਤੋਪ ਵਾਂਗ ਖੜਿਆ ਪਿਆ। ਤੇ ਹੁਣ ਜਿਹੜਾ ਜਿਹੜਾ ਵੀਰ Fat ਤੋਂ ਮਸਲ ਦੇ ਵਿੱਚ ਆਉਣਾ ਚਾਹੁੰਦਾ ਤੇ ਨਾਲ ਜੁੜ ਜਾਓ। ਤੁਹਾਨੂੰ ਦਿਖਾਤਾ ਭਾਈ ਢਿੱਡ ਤੇ Fat ਪੂਰੀ ਇਕੱਠੀ ਕਰੀ ਫਿਰਦੇ ਆ। ਤੇ ਗੋਡੇ ਤੇ ਲੱਗੀ ਸੀ ਸੱਟ, ਵਿੱਚ ਨੂੰ ਸ਼ੁਰੂ ਕਰੀ ਹਫ਼ਤੇ ਕੁ ਦੇ ਵਿੱਚ ਫੇਰ ਨਹੀਂ ਸੀ ਲੋਟ ਆਇਆ, ਰੈਸਟ ਕਰੀ ਦੱਬ ਕੇ, ਖਾਧਾ ਪੀਤਾ ਦੱਬ ਕੇ, ਢਿੱਡ ਪੂਰਾ ਪੀਕ ਤੇ ਆ। ਕਿਤੇ ਕਈ ਬੰਦੇ ਮੈਨੂੰ ਪਹਿਲਾਂ ਕਹਿੰਦੇ ਐਡਿਟ ਕਰਕੇ ਬਾਈ ਤੂੰ ਐਂ ਜੇ ਕਰ ਦੇਣਾ। ਲੈ ਵੀ ਮਿੱਤਰੋ, ਝੱਗ ਕਰ ਦਾਂਗੇ Fat ਦੀ। ਕਿਤੇ ਐਂ ਨਾ ਜਾਣਿਓ ਵੀ ਬਾਈ ਕਿਤੇ ਊਈਂ ਉਹ ਕਰੀ ਜਾਂਦਾ ਹਨਾ, ਵੀ ਝੂਠ ਬੋਲੀ ਜਾਂਦਾ। ਵੇਟ ਕਰਿਓ, ਜਿਹੜੇ ਜਿਹੜੇ ਵੀਰ ਨੇ ਕੋਸ਼ਿਸ਼ ਕਰਨੀ ਆ ਮੈਂ ਫੁੱਲ ਹਨਾ, ਵੀ ਜੋ ਵੀ ਮੇਰੇ ਤੋਂ ਭਾਈ ਜਿੰਨੀਆਂ ਖੁਰਾਕਾਂ ਸ਼ੇਅਰ ਕਰ ਹੋਈਆਂ, ਡਾਈਟ ਦੱਬ ਕੇ ਸ਼ੇਅਰ ਕਰ ਹੋਈ, ਵੀ ਜੋ ਜੋ ਮੈਂ ਖਾਧਾ, ਕਿਵੇਂ ਕਿਵੇਂ ਵਰਕਆਊਟ ਲਾਇਆ, ਜੇ ਮੈਂ ਰਨਿੰਗ ਕਰੀ ਤਾਂ ਮੈਂ ਰਨਿੰਗ ਵੀ ਦਿਖਾਊਂਗਾ। ਜੋ ਵੀ ਢਿੱਡ ਦੇ ਵਿੱਚ ਯਾਰ ਇਸ ਟਾਈਮ ਫੁੱਲ ਫੈਟੀ ਬਾਡੀ ਆ, ਮਜ਼ਾਕ ਸਾਰੇ ਉਡਾ ਰਹੇ ਨੇ ਘਰ ਦੇ ਵੀ ਭਾਈ ਕਰ ਲਾ ਸੈੱਟ, ਕਰ ਲਾ ਸੈੱਟ, ਪਰ ਮੈਨੂੰ ਪਤਾ ਸੀ ਵੀ ਮੈਂ ਫੁੱਲ ਰੈਸਟ ਮਾਰੀ। ਪਰ ਇਸ ਚੀਜ਼ ਦੇ ਵਿੱਚ ਜਿਹੜਾ ਬੰਦਾ ਜੁੜ ਗਿਆ ਉਹਨੂੰ ਇੱਕ ਅਕਲ ਜ਼ਰੂਰ ਆਜੂ ਵੀ ਕੱਲੀ ਬਈ ਰੋਟੀ ਛੱਡ ਕੇ ਜਾਂ ਆਹ ਚੀਜ਼ਾਂ ਛੱਡ ਕੇ Fat ਨਹੀਂ ਟੁੱਟਦੀ ਹੁੰਦੀ। Fat ਟੁੱਟਦੀ ਹੁੰਦੀ ਆ ਮਿਹਨਤ ਨਾਲ, ਠੀਕ ਆ ਨਾ ਮਿੱਤਰੋ? ਵੀ ਉਹ ਚੀਜ਼ ਨਹੀਂ ਹੁੰਦੀ ਵੀ ਕਿਤੇ ਵੀ ਐਂ ਚੰਮ ਐਂ ਲਹਿ ਜਾਂਦਾ ਵੀ ਰੋਟੀਆਂ ਛੱਡ ਦੋ, ਫਲਾਣਾ ਛੱਡ ਦੋ। ਨਾ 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 ਮਿੱਤਰਾ, ਜੁੜੀਂ ਫਿਰ ਵਰਕਆਊਟ ਦਿਖਾਊਂਗਾ ਤੈਨੂੰ, ਕੋਸ਼ਿਸ਼ ਕਰੂੰਗਾ ਜਿੰਨਾ ਵੱਧ ਤੋਂ ਵੱਧ ਮੇਰੇ ਤੋਂ ਦਿਖਾ ਹੋਇਆ। ਤੇ ਤੁਸੀਂ ਦੇਖਿਓ ਹਫ਼ਤੇ 10 ਦਿਨ ਦੇ ਵਿੱਚ ਵਿੱਚ ਹੀ ਚੇਂਜ ਦੇਖੋ ਕਿੰਨਾ ਆਊਗਾ, ਠੀਕ ਆ। ਮੈਂ ਨਾ ਪੂਰਾ Fat ਦੇ ਵਿੱਚ ਮੜਿਆ ਪਿਆ, ਥੋੜ੍ਹਾ ਜਿਹਾ ਔਖਾ ਜਿਹਾ ਤਾਂ ਲੱਗਦਾ ਵੀ ਯਾਰ ਕਿਵੇਂ ਇਹ ਚੀਜ਼ ਦੇ ਵਿੱਚ ਜੁੜਨਾ, ਕਿਵੇਂ ਕਰਨਾ ਸੈੱਟ, ਕੀ ਹਿਸਾਬ ਕਿਤਾਬ ਆ। ਦੇਖੋ ਪਰਮਾਤਮਾ ਹੀ ਆ ਜੋ ਆਪੀ ਪਾਵਰ ਦਊਗਾ। ਤੇ ਮੈਂ ਘੱਟੋ ਘੱਟ ਨਹੀਂ ਹੁਣ ਤੋਂ 10 ਦਿਨ ਪਹਿਲਾਂ ਵੀ ਮੈਂ ਸ਼ੁਰੂ ਕਰ ਸਕਦਾ ਸੀ, ਇੱਕ ਗੋਲ ਜਿਹਾ ਨਹੀਂ ਸੀ ਬਣ ਰਿਹਾ, ਸਮਝ ਨਹੀਂ ਸੀ ਲੱਗਦੀ ਯਾਰ ਕਿਵੇਂ ਸ਼ੁਰੂ ਕਰਾਂ, ਕਿਵੇਂ ਜਿਮ ਸ਼ੁਰੂ ਕਰਾਂ। ਚੈਸਟ ਤੇ Fat ਯਾਰ, ਬਾਹਾਂ ਤੇ Fat, ਜਮਾਂ ਹੀ ਮਤਲਬ ਮਸਲ ਡੈੱਡ ਹੋਇਆ ਪਿਆ ਸੀਗਾ, ਤੇ ਬੈਕ ਤੇ Fat, ਪੱਟ ਜਮਾਂ ਹੀ ਪਿੰਜਣੇ ਪੁੰਜਣੇ, ਮਤਲਬ ਉਹ ਚੀਜ਼ ਬਣ ਨਹੀਂ ਸੀ ਰਹੀ ਹੈ ਨਾ, ਵੀ ਯਾਰ ਕਰਾਂ ਕੀ। ਫਿਰ ਮੈਂ ਇੱਕੋ ਹੀ ਗੋਲ ਸਿੱਟਿਆ, ਮੈਂ ਕਿਹਾ ਪੁੱਤ ਇੰਸਟਾ ਤੇ ਸਿੱਟ ਲਾ ਵੀਡੀਓ, ਠੀਕ ਆ, ਇੰਸਟਾ ਤੇ ਸਿੱਟ ਲਾ ਵੀਡੀਓ, ਤੇ ਉੱਥੋਂ ਫਿਰ ਤੈਨੂੰ ਸੀਰੀਅਸ ਤਾਂ ਹੋਣਾ ਹੀ ਪੈਣਾ। ਜਦ ਪੈ ਗਈ ਵੀਡੀਓ ਵੀ ਭਾਈ ਆਹ ਚੱਲ ਪਿਆ ਆਪਣਾ ਗੋਲ। ਤੇ Fat ਦੇ ਹਿਸਾਬ ਨਾਲ ਦੇਖੋ ਵੀ ਢਿੱਡ ਵੀ ਪੂਰਾ ਐਨ ਪੀਕ ਤੇ ਆ, ਕੋਈ ਰੌਲਾ ਨਹੀਂ। ਮੈਂ ਖੁੱਲੀਆਂ ਖੁੱਲੀਆਂ ਹੁਣ ਟੀ-ਸ਼ਰਟਾਂ ਪਾ ਕੇ ਰੱਖਦਾ ਸੀ ਤਾਂ ਹੀ ਵੀ ਢਿੱਡ ਢੁੱਡ ਜਿਹਾ ਦਿਖਦਾ, ਬਾਹਲਾ ਯਾਰ ਢਿੱਡ ਹੋਇਆ ਪਿਆ ਸੀਗਾ। ਕੋਈ ਰੌਲਾ ਕੋਈ ਨਹੀਂ ਹੈਗਾ ਮਿੱਤਰੋ, ਹਫ਼ਤੇ ਤੋਂ ਹਫ਼ਤੇ, 10 ਦਿਨ, 15 ਦਿਨ, 20 ਦਿਨ, ਉਹ ਤਾਂ ਚਲੋ ਹੋ ਜਾਂਦੀ ਹੈ ਬੱਸ ਦੇ ਵਿੱਚ, ਕੋਈ ਗੇਮ ਨਹੀਂ। ਲੁੱਕ ਵੀ ਟੌਪ ਦੀ ਤਿਆਰ ਕਰਕੇ ਦਿਖਾਵਾਂਗੇ, ਸਾਈਜ਼ ਵੀ ਪੂਰਾ ਕੱਢ ਕੇ ਦਿਖਾਵਾਂਗੇ। ਕੋਈ ਇੱਥੇ ਉਹ ਭਰਾ ਜੁੜਿਓ, ਮੈਂ ਕੋਈ ਉਹ ਨਹੀਂ ਕਹਿੰਦਾ ਵੀ ਡੱਬੇ ਐਡੇ ਐਡੇ ਕੱਢਣੇ ਆ ਜਾਂ ਕੋਈ ਬਾਡੀ ਬਿਲਡਿੰਗ ਦੀ ਵੀਰੇ ਤਿਆਰੀ ਕਰਨੀ, ਉਹ ਇੱਕ ਡਿਫਰੈਂਟ ਗੇਮ ਆ। ਜਿਹੜੇ ਵੀਰ ਫਿਟਨੈਸ ਦੇ ਵਿੱਚ ਆਉਣਾ ਚਾਹੁੰਦੇ ਨੇ, ਪੂਰਾ ਫਿੱਟ ਕਰਨਾ ਚਾਹੁੰਦੇ ਨੇ ਜਾਂ ਕੋਈ ਗੇਨਿੰਗ ਕਰਨਾ ਚਾਹੁੰਦਾ ਭਾਈ, ਉਹ ਬੰਦਾ ਆਪਣੇ ਨਾਲ ਇਸ ਜਰਨੀ ਦੇ ਵਿੱਚ ਜੋ ਵੀ ਹੁੰਦੀ ਹੈ, ਇਸ ਰੇਸ ਇਸ ਦੌੜ ਦੇ ਵਿੱਚ ਸਾਡੇ ਨਾਲ ਜੁੜ ਸਕਦਾ। ਵੱਧ ਤੋਂ ਵੱਧ ਮੈਂ ਕੋਸ਼ਿਸ਼ ਕਰੂੰਗਾ, ਇੱਕ ਮੇਰੀ ਟੀਮ ਦਾ ਬੰਦਾ ਨਾਲ ਹੀ ਰੱਖਾਂਗੇ, ਜਿਹੜਾ ਵੀ ਭਾਈ ਵੱਧ ਤੋਂ ਵੱਧ ਦਿਨ ਦੇ ਵਿੱਚ ਡਾਈਟ ਕੀ ਚੱਲ ਰਹੀ ਆ। ਸਵੇਰ ਮੇਰਾ ਉਹ ਸ਼ਡਿਊਲ ਨਹੀਂ ਹੋਣਾ ਵੀ 6 ਵਜੇ ਉੱਠ ਕੇ ਆਹ ਚੀਜ਼ ਖਾ ਲਈ, 10 ਵਜੇ ਨਾ, ਜਿਵੇਂ ਵੀ ਕੰਮ ਦੇ ਹਿਸਾਬ ਨਾਲ ਚੀਜ਼ ਹੋਊਗੀ ਵੀ ਭਾਈ ਆਹ ਟਾਈਮ ਰੋਟੀ ਖਾ ਲਈ, ਕਿੰਨੀਆਂ ਰੋਟੀਆਂ, ਜੇ ਇੱਕ ਖਾਧੀ ਤਾਂ ਇੱਕ ਦੱਸਾਂਗੇ, ਜੇ ਚਾਰ ਖਾਧੀਆਂ ਨੇ ਤਾਂ ਚਾਰ ਦੱਸਾਂਗੇ। ਕਿਵੇਂ ਪਹਿਲੇ ਦਿਨ ਤੋਂ, ਕੱਲ੍ਹ ਨੂੰ ਪਹਿਲਾ ਦਿਨ ਐਕਸਰਸਾਈਜ਼ ਦਾ ਚੱਲਣਾ ਤਾਂ ਕੀ ਆ, ਜਿਵੇਂ ਹੁਣ 15 ਕੁ ਦਿਨ ਬਾਅਦ ਇੱਕ ਦੋ ਦਿਨ ਮੇਰੇ ਤੋਂ ਜਿੰਮ ਜਾ ਹੁੰਦਾ ਸੀਗਾ ਤੇ ਉਹ ਤੋਂ ਬਾਅਦ ਜੀ ਨਹੀਂ ਸੀ ਕਰਦਾ, ਗੋਲ ਹੀ ਨਹੀਂ ਸੀ ਬਣ ਰਿਹਾ। ਮੈਂ ਵੀ ਕਹਿੰਦਾ ਵੀ ਜਿਹੜੇ ਬੰਦੇ ਗੋਲ ਅਪਣਾਉਣਾ ਚਾਹੁੰਦੇ ਨੇ, ਨਹੀਂ ਸਿਸਟਮ ਲੋਟ ਆਉਂਦਾ, ਇਸ ਆਪਾਂ ਨਾ ਇੱਕ ਸੋਸ਼ਲ ਮੀਡੀਆ ਦਾ ਫਾਇਦਾ ਚੱਕੋ, ਇੱਕ ਸਿੱਟੋ ਵੀਡੀਓ ਆਪਦੀ। ਮੈਂ ਤਾਂ ਐਂ ਫਿੱਟ ਕਰਦਾ ਹੁੰਨਾ, ਆਪਣੀ ਵੀਡੀਓ ਸਿੱਟੋ ਵੀ ਭਾਈ ਹਨਾ ਵੀ ਮੈਂ ਹੁਣ ਕੁਛ ਕਰਨਾ ਹਨਾ। ਦੇਖੋ Fat ਆ, ਦੇਖੋ ਚੈਸਟ ਤੇ ਦੇਖੋ Fat ਕਿੰਨੀ ਚੜ੍ਹੀ ਵੀ ਆ, ਸਾਰੇ Fat ਹੀ Fat ਆ। ਤੇ ਜੇ ਉਰੇ ਖਿੱਚਦਾ ਤਾਂ ਇੱਥੇ ਕੁ ਆ ਜਾਂਦਾ, ਜੇ ਢਿੱਲਾ ਛੱਡ ਦੇ ਤਾਂ ਇੱਥੇ ਆ ਜਾਂਦਾ ਢਿੱਡ। ਪਰ ਦੇਖਿਓ ਹੁਣ ਕੈਸੇ ਪਟਾਕੇ ਪੈਂਦੇ। ਪਰ ਵੈਸੇ ਹੁਣ ਜਿਹੜੀਆਂ ਵੀਡੀਓ ਬਣ ਰਹੀਆਂ, ਸਕੂਨ ਤਾਂ ਆਇਆ ਹੋਇਆ ਵੀ ਜਨੂਨ ਤਾਂ ਅੰਦਰ ਐਂ ਜਾਗਦਾ ਵੀ ਹੁਣੇ ਬਸ ਵੜ ਜਾਂ ਜਿੰਮ ਦੇ ਵਿੱਚ। ਪਰ ਕੋਈ ਰੌਲਾ ਨਹੀਂ, ਕੱਲ੍ਹ ਤੋਂ ਸ਼ੁਰੂਆਤ ਹੋਣੀ ਆ। ਵੀਡੀਓ ਅਪਲੋਡ ਕਰਨ ਦਾ ਟਾਈਮ ਇਹੀ ਸੀਗਾ ਤੇ ਮਤਲਬ ਹੁਣ ਇੱਕ ਜ਼ਿੰਮੇਵਾਰੀ ਜਿਹੀ ਵੀ ਬਣ ਜੂਗੀ, ਬੰਦੇ ਵੀ ਜੁੜ ਜਾਣਗੇ ਸਾਰੇ। ਜਿਹੜੇ ਜਿਹੜੇ ਵੀਰਾਂ ਨੇ ਧੱਕ ਪਾਉਣੀ ਆ, ਪ੍ਰੋਪਰ ਦੱਸੂਗਾ ਆਈਸੋਲੇਟ ਕਿਹੜਾ ਚੱਲਦਾ, ਕਿਹੜਾ ਪ੍ਰੀ ਚੱਲਿਆ, ਕਿਹੜਾ ਸਪਲੀਮੈਂਟ ਚੱਲਿਆ ਜਾਂ ਨਹੀਂ ਚੱਲਿਆ, ਕਿਹੜੀ ਡਾਈਟ ਚੱਲੀ, ਸਾਰਾ ਪ੍ਰੋਪਰ ਦੱਸੂਗਾ, ਪ੍ਰੋਪਰ ਦਿਖਾਊਂਗਾ। ਆ ਹੁਣ ਇੱਕ ਉਹਦੇ ਵੀ ਅੱਡੀ ਵੀਡੀਓ ਪਾਊਂਗਾ। ਇੱਕ ਮੈਂ ਹਨਾ ਬਹੁਤ ਵਧੀਆ ਕੰਪਨੀ ਦਾ ਟੌਪ ਦੀ ਇੱਕ ਚੀਜ਼ ਖੋਲ੍ਹੀ ਸੀਗੀ ਤੇ ਨਾਲ ਦਿਆਂ ਨੂੰ ਵਰਤਾਈ ਸੀ, ਉਹਦਾ ਮਤਲਬ ਗੱਲਬਾਤ ਹੀ ਨਹੀਂ ਲੱਗੀ। ਤਾਂ ਹੀ ਕਹਿੰਦਾ ਵੀ ਕਿਸੇ ਬ੍ਰਾਂਡ ਦੇ ਵਿੱਚ ਨਾ ਅਲਝਿਆ ਕਰੋ, ਵਧੀਆ ਚੀਜ਼ ਖਾਇਆ ਕਰੋ ਮਿੱਤਰੋ। ਤੇ ਹੁਣ ਐਵੇਂ ਦੀ ਕੰਡੀਸ਼ਨ ਹੋਈ ਪਈ ਆ Fat ਦੀ। ਹੁਣ ਜਿਹੜੀ ਆਹ ਜ਼ਿੰਦਗੀ ਚੱਲਦੀ ਸੀ ਵੀ ਰੋਟੀ ਖਾ ਲਈ, ਸ਼ਾਮ ਨੂੰ ਜੋ ਆਇਆ ਧੱਕੇ ਚੜ੍ਹ ਗਿਆ, ਜਾਂ ਹੁਣ ਰੋਟੀਆਂ ਚਾਰ ਪੰਜ ਖਾਧੀਆਂ ਹੋਈਆਂ ਨੇ ਹਨਾ, ਤਾਂ ਉਹ ਤੋਂ ਬਾਅਦ ਦੁੱਧ ਦਾ ਗਲਾਸ ਪੀ ਲਿਆ। ਇਹਦੇ ਵਿੱਚ ਐਂ ਹੁੰਦਾ ਯਾਰ, ਇੱਕ ਪੌੜੀਆਂ ਚੜ੍ਹ ਗਏ, ਸਾਹ ਜਿਹਾ ਚੜ੍ਹ ਗਿਆ, ਹਾਜ਼ਮ ਨਹੀਂ ਹੁੰਦਾ ਕੁਛ ਹਨਾ, ਫਿਰ ਲੀਵਰ ਡਿਟੌਕਸ ਖਾਂਦੇ ਫਿਰਦੇ ਆ। ਪਤਾ ਨਹੀਂ ਯਾਰ ਬੰਦੇ ਕਈ ਸਾਰੀ ਜ਼ਿੰਦਗੀ ਐਂ ਕਿਉਂ ਕੱਢਦੇ ਨੇ। ਮਿੱਤਰੋ, ਜ਼ਰੂਰੀ ਨਹੀਂ ਵੀ ਜਿੰਮ ਨਾਲ ਹੀ ਸੈੱਟ ਹੁੰਦਾ ਹੁੰਦਾ, ਤੁਸੀਂ ਆਪਣੀ ਸਾਰੀ ਖੁਰਾਕ ਦੀ ਗੇਮ ਆ। ਦੇਖਿਓ ਹੁਣ ਪਰਮਾਤਮਾ ਸੁੱਖ ਰੱਖੇ, ਕੱਲ੍ਹ ਤੋਂ ਧੱਕ ਪਾਵਾਂਗੇ ਪੂਰੀ। ਜੁੜ ਜਾਓ ਫਿਰ ਨਾਲ। ਫੇਸ ਤੋਂ ਲੈ ਕੇ ਪੈਰਾਂ ਦੇ ਨਹੁੰ ਤੋਂ ਲੈ ਕੇ ਸਿਰ ਦੇ ਬਾਲ ਬਾਲ ਤੱਕ ਲੁੱਕ ਤਿਆਰ ਕਰਕੇ ਦਿਖਾਊਂਗਾ ਤੁਹਾਨੂੰ ਵੀ ਕਿਵੇਂ ਚੱਲਣਾ, ਕਿਵੇਂ ਸ਼ਡਿਊਲ ਹੋਊਗਾ। 3 ਤੋਂ 4-5 ਮਹੀਨੇ, 3 ਮਹੀਨੇ, 4, 5, 6 ਮਹੀਨੇ, ਜੋ ਵੀ ਮਤਲਬ ਦੇਖੋ ਖਿੱਚਾਂਗੇ ਕੰਮ ਕੱਲ੍ਹ ਤੋਂ, ਪ੍ਰੋਪਰ ਡਾਈਟ ਕੱਲ੍ਹ ਤੋਂ ਹੋਊ। ਪਰ ਮੈਂ ਤੁਹਾਨੂੰ ਜਿੰਨੇ ਵੀ ਮੇਰੇ ਨਾਲ ਵੀਰ ਜੁੜੇ ਹੋਏ ਨੇ, 3 ਮਹੀਨੇ ਦਾ ਗੋਲ ਜ਼ਰੂਰ ਰੱਖਿਓ। ਜਿਹੜੇ ਵੀਰਾਂ ਨੇ ਢਿੱਡ ਚੱਕਣਾ ਭਾਈ, ਢਿੱਡ ਘਟਾਉਣਾ, ਦੇਖੋ ਮਤਲਬ ਜਿੰਨੀ ਵੀ Fat ਫੂਟ ਆ, ਜੋ ਵੀ ਚੰਮ ਚੜ੍ਹਿਆ ਹੋਇਆ, ਇਹਨੂੰ ਉਤਾਰਨਾ ਚਾਹੁੰਦੇ ਹੋ ਤਾਂ ਬੈਨੀਪਾਲਾਂ ਦੇ ਮੁੰਡੇ ਨਾਲ ਜੁੜ ਜਾਓ। ਜਿੱਥੇ ਕੋਈ ਤੁਹਾਨੂੰ ਐਂ ਨਹੀਂ ਕਹਿੰਦਾ ਮੈਂ ਵੀ ਆਹ ਉਬਾਲ ਕੇ ਖਾਓ, ਉਹ ਉਬਾਲ ਕੇ ਖਾਓ। ਨਾਰਮਲੀ ਚੱਲਾਂਗੇ ਆਪਾਂ, ਠੀਕ ਆ? ਨਾਰਮਲੀ ਚੱਲਾਂਗੇ ਡਾਈਟ ਦੇ ਵਿੱਚ, ਜੋ ਵੀ Fat ਫੂਟ ਹੈਗੀ ਆ, ਜੋ ਵੀ ਚੰਮ ਹੈਗਾ, ਉਹਨੂੰ ਆਪਾਂ ਲਾਹ ਕੇ ਦਿਖਾਵਾਂਗੇ। ਸਾਰੇ ਜਾਣੇ ਵੀਰ ਜੁੜ ਜਾਓ ਭਾਈ।
ਜਿੰਨੀਆਂ ਫੈਟਾਂ ਫੂਟਾਂ ਨੇ ਤੁਹਾਡੀਆਂ, ਸਾਰੀਆਂ ਫੈਟਾਂ ਦੇ ਸਾਰੇ ਦੁੱਖ ਤੋੜ ਦਾਂਗੇ। ਕੋਈ ਸੀਨ ਵਾਲੀ ਗੱਲ ਨਹੀਂ ਹੈਗੀ, ਕੋਈ Fat ਫੂਟ ਨਹੀਂ ਹੁੰਦੀ ਬੰਦੇ ਦੇ, ਸਾਰਾ ਆਪਣੇ ਮਨ ਦੀ ਗੇਮ ਆ। ਤੇ ਕੋਈ ਇਹਦੇ ਵਿੱਚ ਐਂ ਨਹੀਂ ਹੋਊਗਾ ਵੀ ਵੀਰੇ ਤੁਸੀਂ ਆਹ ਚੀਜ਼ ਖਾਓ। ਮੈਂ ਯਾਰ ਜੋ ਵੀ ਹੋਊਗਾ ਨਾ, ਬਸ ਸਿੰਪਲ ਚੱਲੂਗਾ, ਸਿੰਪਲ ਗੋਲ ਹੋਊਗਾ। ਤੇ ਛੱਡੋ ਹੁਣ ਢਿੱਡ ਮੈਨੂੰ ਵੀ ਬਾਹਲਾ ਵਧੀਆ ਲੱਗਦਾ ਬੰਦੇ ਦਾ। ਸਾਰੇ ਕਹਿੰਦੇ ਸੀਗੇ ਯਾਰ ਛੱਡ ਬਾਈ, ਤੂੰ ਸਿੱਧਾ ਫਿੱਟ ਕਰਕੇ ਪਰਾਂ ਮਾਰ। ਮੈਂ ਕਿਹਾ ਨਹੀਂ ਯਾਰ, ਦਿਖਾਈਏ ਵੀ ਚੀਜ਼ ਬੰਦੇ ਦੇ ਆਪ ਦੇ ਹੱਥ ਹੁੰਦੀ ਆ, ਕਿਵੇਂ ਦੀ ਜ਼ਿੰਦਗੀ ਕਿਵੇਂ ਜਿਉਣਾ ਜੋ ਵੀ ਆ, ਠੀਕ ਆ। ਕੱਲ੍ਹ ਤੋਂ ਸ਼ੁਰੂ ਕਰਦੇ ਆ, ਦੇਖਦੇ ਆ ਵੀਕ ਡੇਲੀ ਟੂ ਡੇਲੀ ਆਪਾਂ ਆਪਣੀਆਂ ਸੈਲਫੀਆਂ ਸੁਲਫੀਆਂ ਜੋ ਵੀ ਆ ਦੱਸਾਂਗੇ ਵੀ ਭਾਈ ਆਹ ਗੇਮ ਚੱਲਦੀ ਆ, ਇੰਨੀ ਡਾਈਟ ਚੱਲਦੀ ਆ, ਜੋ ਵੀ ਦਿਨ ਦੇ ਵਿੱਚ ਕਰ ਹੋਇਆ। ਜੁੜ ਜੋ ਹੁਣ ਜਿਨ੍ਹਾਂ ਜਿਨ੍ਹਾਂ ਨੇ ਧੱਕ ਪਾਉਣੀ ਆ। ਕੱਲ੍ਹ ਨੂੰ ਆਪਣੀ ਐਕਸਰਸਾਈਜ਼ ਹੋਊਗੀ। ਪਹਿਲਾਂ ਮੇਰਾ ਦੇਖਦਾ ਮੈਂ ਬੈਕ ਦੇ ਨਾਲ ਕੋਈ ਇੱਕ ਅੱਧਾ ਮਸਲ ਲੈਗ ਹੋਊਗਾ ਤੇ ਕਿੰਨੀ ਕੁ ਐਕਸਰਸਾਈਜ਼ ਕਿੰਨੇ ਕੁ ਪਿਆਰ ਨਾਲ ਆਉਣੀ ਆ, ਸਾਰਾ ਸਮਝਾ ਦੂੰਗਾ ਹੁਣ ਕੱਲ੍ਹ ਤੋਂ, ਠੀਕ ਆ। Okay, love you so much. ਐਂ ਜੁੜੇ ਰਹੋ ਤੇ ਤੁਹਾਡਾ ਪਿਆਰ ਚਾਹੀਦਾ। ਤੁਹਾਨੂੰ ਮੈਂ ਦਿਖਾਊਂਗਾ ਵੀ ਆਪਾਂ ਉਹ ਕੰਮ ਨਹੀਂ ਹੈਗਾ ਵੀ ਦੂਏ ਬੰਦੇ ਨੂੰ ਦੱਸੀ ਜਾਓ ਵੀ ਭਾਈ ਸਪਲੀਮੈਂਟ ਆ ਗਿਆ, ਉਹ ਆ ਗਿਆ। ਆਪਾਂ ਵਰਤੀਆਂ ਹੋਈਆਂ ਚੀਜ਼ਾਂ ਨੇ ਮਿੱਤਰੋ, ਵਰਤ ਕੇ ਸਾਰਾ ਕੁਝ ਛੱਡਿਆ ਹੋਇਆ। ਕ੍ਰੀਏਟਿਨ ਦੇ ਆਪਣੇ ਤੱਤ ਕੱਢੇ ਹੋਏ ਨੇ, BCAA ਦੇ ਆਪਣੇ ਤੱਤ ਕੱਢੇ ਹੋਏ ਨੇ। ਬਾਕੀ ਆ Fat ਤੋਂ ਮਸਲ ਦੇ ਵਿੱਚ ਆਊਂਗਾ ਹੀ ਆਊਂਗਾ ਤੇ ਤੁਸੀਂ ਸਮਝ ਹੀ ਸਮਝ ਜਾਓਗੇ। ਹੁਣ ਜੇ ਕਿਸੇ ਵੀ ਵੀਰ ਨੂੰ ਹੋਇਆ ਵੀ ਬਾਈ ਦਾ ਊਈਂ ਧੱਕੇ ਨਾਲ ਊਈਂ ਕੱਢ ਕੇ ਐਂ ਬੈਠਾ ਸੀਗਾ, ਐਂ ਕਰੀ ਬੈਠਾ ਸੀ, ਉਹ ਵੀ ਵੀਰ ਆਪਣਾ ਜ਼ਰੂਰ ਦੇਖ ਸਕਦੇ। ਵੈਸੇ ਤਾਂ ਮੈਨੂੰ ਕਿਸੇ ਪ੍ਰੂਫ ਕਰਨ ਦੀ ਲੋੜ ਨਹੀਂ ਪੈਂਦੀ, ਚੰਮ ਪੂਰਾ ਚੜਿਆ ਹੋਇਆ ਭਾਈ। ਘਰੋਂ ਵੀ ਗਾਲਾਂ ਪੂਰੀਆਂ ਪੈ ਰਹੀਆਂ ਨੇ ਵੀ ਮਿੱਤਰਾ ਫਿੱਟ ਕਰ ਲੈ, ਲਾਈਨ ਦੇਖ ਲੈ ਤੇਰੀ ਕਿਹੜੀ ਆ। ਪਰ ਮੈਂ ਗੋਡੇ ਵੱਲੋਂ ਲੋਟ ਨਹੀਂ ਸੀ ਬੈਠ ਰਿਹਾ ਕੰਮ, ਤੇ ਆਪਾਂ ਆਪਣਾ ਗੋਡਾ ਹੁਣ ਸੈੱਟ ਕਰ ਲਿਆ ਤੇ ਵਧੀਆ ਵਿਟਾਮਿਨ ਵਟੂਮਿਨ ਰੱਖੇ ਹੋਏ ਸੀਗੇ। ਤੇ ਹੁਣ ਆਹ ਜਿਹੜਾ ਢਿੱਡ ਆ, ਦੇਖੋ ਮੇਰੇ ਸਭ ਤੋਂ ਵਧੀਆ ਗੱਲ ਆ, ਮੇਰੀ ਸਾਈਡਾਂ ਨਹੀਂ ਵੱਧਦੀਆਂ ਹੁੰਦੀਆਂ, ਹਨਾ। ਤੇ ਤੁਸੀਂ ਹੁਣ ਜੁੜ ਜਾਓ। ਚਲੋ ਬਾਹਲੀਆਂ ਗੱਲਾਂ ਨਹੀਂ ਮਾਰਦੇ, ਕੱਲ੍ਹ ਤੋਂ ਸ਼ੁਰੂ ਕਰਦੇ ਆਂ। ਕੱਲ੍ਹ ਨੂੰ ਲੈਗ ਜਾਂ ਬੈਕ ਜੋ ਵੀ ਹੋਊਗਾ ਤੁਹਾਨੂੰ ਕੱਲ੍ਹ ਨੂੰ ਦਿਖਾ ਦਾਂਗੇ। ਕੋਈ ਮੇਰੀ ਦੋ ਟਾਈਮ ਜਿਮ ਨਹੀਂ ਹੋਊਗੀ, ਇੱਕ ਟਾਈਮ ਹੀ ਮੇਰਾ ਵਰਕਆਊਟ ਹੋਊਗਾ। ਕੋਈ ਮੈਂ ਜੋ ਵੀ ਹੋਊਗਾ ਯਾਰ ਦਿਖਾਵਾਂਗੇ ਤੁਹਾਨੂੰ। Okay, love you, good night.